ਮੋਨੂ ਕਲਾਥ ਹਾਊਸ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਦੇਖਣ ਲਈ। ਮੋਨੂ ਕਲਾਥ ਹਾਊਸ ਵਾਲਿਆਂ ਨੇ ਲਾਇਆ ਫੈਂਸੀ ਸੂਟਾਂ ਦਾ ਭਾਰੀ ਸੇਲ ਮੇਲਾ। ਗਰਮੀਆਂ ਦੇ ਸੂਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ। ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ, ਇੱਕ ਵਾਰ ਮੌਕਾ ਜ਼ਰੂਰ ਦਿਓ। ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਹੈ ਜੀ। ਪੌਂਚੇ ਵਰਕ ਵਾਲੇ ਸੂਟ ਨਾਲ ਡਿਜੀਟਲ ਕਮੀਜ਼, ਨਾਲ ਪੱਟੀ ਵਾਲਾ ਦੁਪੱਟਾ, ਨਾਲ ਪੱਟੀ ਵਾਲਾ ਦੁਪੱਟਾ ਜੀ, ਨਾਲ ਪੌਂਚੇ ਤੇ ਵਰਕ। ਬਾਜ਼ਾਰ ਦਾ ਰੇਟ ਹੋਵੇ 1000, ਹੋਵੇ 900, ਸਾਡੀ ਸੇਲ ਲੱਗੀ ਹੈ 5-500 ਰੁਪਏ। 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ। 5-500 ਰੁਪਏ, 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਹੈ ਜੀ। ਪੌਂਚੇ ਦੇ ਵਰਕ, ਪੌਂਚੇ ਦੇ ਵਰਕ ਵਾਲੇ ਸੂਟਾਂ ਦੀ ਭਾਰੀ ਸੇਲ ਲੱਗ ਚੁੱਕੀ ਹੈ ਜੀ। 5-500 ਰੁਪਏ, 500 ਰੁਪਏ ਦੇ ਵਿੱਚ ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਹੈ ਜੀ। ਪੌਂਚੇ ਵਰਕ ਵਾਲੇ ਡਿਜੀਟਲ ਪ੍ਰਿੰਟ ਦੇ ਸੂਟ, ਡਿਜੀਟਲ ਪ੍ਰਿੰਟ ਦੇ ਪੌਂਚੇ ਵਰਕ ਵਾਲੇ ਸੂਟ ਪਹੁੰਚ ਚੁੱਕੇ ਆ ਜੀ। ਨਾਲ ਆਹ ਨਵਾਂ ਡਿਜ਼ਾਈਨ ਆਇਆ ਬੱਤਕਾਂ ਵਾਲਾ, ਪੌਂਚੇ ਤੇ ਬੱਤਕਾਂ ਬਣੀ ਹੈ ਜੀ। ਪ੍ਰਿੰਟ ਇਹਦੇ ਨਾਲ ਕਮੀਜ਼ ਹੈ, ਡਿਜੀਟਲ ਪ੍ਰਿੰਟ ਕਮੀਜ਼ ਹੈ, ਨਾਲ ਪੱਟੀ ਵਾਲਾ ਦੁਪੱਟਾ। 1000 1000, 9-900 ਵਾਲੇ ਸੂਟਾਂ ਦੀ ਸੇਲ ਲੱਗੀ ਆ 5-500 ਰੁਪਏ। 500 ਰੁਪਏ ਦੇ ਵਿੱਚ ਬੱਤਕ ਵਾਲੀ ਕਢਾਈ ਵਾਲੇ ਸੂਟ ਪਹੁੰਚ ਚੁੱਕੇ ਆ ਜੀ। ਪੌਂਚੇ ਤੇ ਬਣੀ ਹੈ ਬੱਤਕ, ਨਾਲ ਪ੍ਰਿੰਟ ਕਮੀਜ਼ ਡਿਜੀਟਲ, ਨਾਲ ਦੁਪੱਟਾ। 5-500 ਰੁਪਏ। ਭਾਰੀ ਸੇਲ ਮੇਲਾ, ਮੋਨੂ cloth house, bus stand road, ਨੇੜੇ ਰਾਮੇਵਾਲਾ ਹਸਪਤਾਲ, ਮੌੜ ਮੰਡੀ।